ਨਵੀਆਂ ਲਿਖ ਦਿੱਤੀਆਂ ਤਕਦੀਰਾਂ, ਉਹ ਕਿਸਮਤ ਜਦੋਂ ਸੀ ਮੇਰਾ ਵੀਰਾ, ਨਵੀਆਂ ਲਿਖ ਦਿੱਤੀਆਂ ਤਕਦੀਰਾਂ, ਸੁਣ ਕੇ
ਨੇਪਰੇ ਚਾੜ੍ਹਨ ਦੇ ਲਈ ਪੂਰਾ ਤਨ ਮਨ ਧਨ ਦੇ ਨਾਲ ਕਾਫੀ ਦਿਨਾਂ ਤੋਂ ਜੁੜੇ ਹੋਏ ਸੀ ਔਰ ਅਸੀਂ ਧੰਨਵਾਦੀ ਹਾਂ ਈ ਰਿਕਸ਼ਾ ਯੂਨੀਅਨ ਦਾ ਵੀ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਸਤਿਗੁਰੂ ਰਵਿਦਾਸ ਸਾਡੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਅਵਤਾਰ ਰਾਮ,
ਸਾਡੇ ਮੰਗਾ ਭਾਜੀ, ਸਾਡੇ ਬਹੁਤ ਸਤਿਕਾਰਯੋਗ ਸਿਆਸਾ ਭਾਜੀ, ਸਾਡੇ ਬਹੁਤ ਸਤਿਕਾਰਯੋਗ ਸੰਸਾ ਭਾਜੀ, ਇਹ ਸਾਰੀ ਟੀਮ ਸਾਡੇ ਬਹੁਤ ਸਤਿਕਾਰਯੋਗ ਕਾਰਪੋਰੇਸ਼ਨ ਵਾਲੇ ਕਾਕਾ ਭਾਜੀ, ਉਹ ਵੀ ਪਹੁੰਚੇ।
ਜੈ ਭੀਮ, ਜੈ ਭਾਰਤ। ਤੋਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਆ ਕਿ ਆਓ ਬਾਬਾ ਸਾਹਿਬ ਦੀ ਉਸਤਤ ਦੇ ਵਿੱਚ ਤੋਂ ਸਾਰੇ ਸਾਥੀਆਂ ਦਾ ਇਹਨਾਂ ਦਾ ਆਇਆ ਹੋਇਆ ਦਾ ਧੰਨਵਾਦ, ਬੜਾ ਹੀ ਸ਼ੁਕਰਗੁਜ਼ਾਰ ਹੈ ਇਹਨਾਂ ਸਾਥੀਆਂ ਦਾ ਜਿਹੜੇ ਇਸ ਦੇ ਉੱਤੇ ਇਸ ਸ਼ੋਭਾ ਯਾਤਰਾ।
जब तक सूरज चांद रहेगा, जब तक सूरज चांद रहेगा, ਭੀਮਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭੀਮਾ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਆ ਫੜੀ, ਇਹ ਚੌਹਾਨ ਦਾ ਹੈ, ਉਹ ਚੌਹਾਨ ਨੂੰ ਫੜਾ ਦੇ ਆ ਦੇ। ਸਾਡੇ ਕੋਲ ਬਾਈ।
ਮੈਂ ਇੰਨਾ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕਦਾ ਆ। ਸਾਡਾ ਜੋ ਰੂਟ ਹੈਗਾ ਆ, ਰਹੀਮਪੁਰ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਗੌਰਮੈਂਟ ਕਾਲਜ ਚੌਂਕ, ਗੌਰਮੈਂਟ ਕਾਲਜ ਤੋਂ ਸਟੇਸ਼ਨ ਚੌਂਕ, ਸਟੇਸ਼ਨ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਭਗਵਾਨ ਵਾਲਮੀਕੀ ਮਹਾਰਾਜ ਚੌਂਕ ਤੇ ਬੱਸ ਸਟੈਂਡ ਬਾਬਾ ਸਾਹਿਬ ਅੰਬੇਦਕਰ ਚੌਂਕ 'ਚ ਸਮਾਪਤੀ ਹੈ ਜੀ।
ਠੀਕ ਹੈ, ਕਿਉਂਕਿ ਇਹ ਅੱਜ ਸਾਡੇ ਵਾਸਤੇ ਬਹੁਤ ਹੀ ਬੜਾ ਦਿਨ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ, ਇੱਕ ਸੌ ਤੇਤੀਵੇਂ ਜਨਮ ਦਿਨ ਦੇ ਸੰਬੰਧ ਵਿੱਚ ਅੱਜ ਰਹੀਮਪੁਰ ਤੋਂ ਬਹੁਤ ਹੀ ਵਿਸ਼ਾਲ ਭਵਿਆ ਸ਼ੋਭਾ ਯਾਤਰਾ ਜਿਹੜੀ ਉਹ ਬਾਬਾ ਸਾਹਿਬ ਦੇ ਨਾਮ ਤੇ ਕੱਢੀ ਜਾ ਰਹੀ ਹੈ। ਮੈਂ ਆਪਣੇ ਸਾਰੇ ਵੀਰਾਂ ਦਾ, ਜਿਵੇਂ ਕਿ ਹਰਵਿੰਦਰ ਹੀਰਾ ਜੀ, ਲੱਕੀ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਬਿੰਦੀ ਐਮਸੀ ਸਾਹਿਬ ਔਰ ਕਰਨ ਜੋਤ ਜੀ, ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ, ਇਹ ਸਾਰੇ ਵੀਰਾਂ ਦਾ ਬਹੁਤ ਵੱਡਾ ਉਪਰਾਲਾ ਆ। ਕਿਸੇ ਵੀ ਕੌਮ ਦੀ ਜਿਹੜੀ ਰੀੜ੍ਹ ਦੀ ਹੱਡੀ ਉਹ ਨੌਜਵਾਨ ਹੁੰਦੇ ਆ। ਇਹ ਮੇਰੇ ਵੀਰ ਨੌਜਵਾਨਾਂ ਨੇ ਬਹੁਤ ਵੱਡਾ ਉਪਰਾਲਾ ਕਰ ਰਹੇ ਆ ਲੰਬੇ ਸਮੇਂ ਤੋਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ ਸ਼ੋਭਾ ਯਾਤਰਾ ਦਾ ਜਿਹੜਾ ਆਯੋਜਨ ਕਰਦੇ ਆ, ਉਹ ਲਾਜਵਾਬ ਹੈ। ਔਰ ਮੈਂ ਇਸ ਮੌਕੇ ਦੇ ਉੱਤੇ ਸਮੁੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਬਾਬਾ ਸਾਹਿਬ ਦੇ ਨਾਮ ਲੇਵਾ ਉਹਨਾਂ ਸਾਰਿਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ ਤੇ ਇਹ ਆਪਣੇ ਸਾਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਬਹੁਤ ਹੀ ਪਿਆਰਾ ਸੰਵਿਧਾਨ ਦਿੱਤਾ ਔਰ ਉਸੇ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਇਹ ਸ਼ੋਭਾ ਯਾਤਰਾ ਕੱਢਣ ਦੇ ਲਾਇਕ ਵੀ ਹੋਏ ਹਾਂ। ਹਰ ਇੱਕ ਜੋ ਕੁਝ ਵੀ ਸਾਨੂੰ ਪ੍ਰਾਪਤ ਹੈ, ਅੱਜ ਦੇ ਸਮੇਂ ਦੇ ਵਿੱਚ ਅਸੀਂ ਵਧੀਆ ਕੋਠੀਆਂ 'ਚ ਰਹਿ ਰਹੇ ਹਾਂ, ਵੱਡੀਆਂ ਗੱਡੀਆਂ 'ਚ ਫਿਰ ਰਹੇ ਹਾਂ ਔਰ ਵਧੀਆ ਕੱਪੜੇ ਪਾ ਰਹੇ ਹਾਂ, ਇਹ ਸਿਰਫ ਤੇ ਸਿਰਫ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਹੈ। ਇਹ ਗੱਲ ਯਾਦ ਰੱਖੋ, ਜਿੰਨਾ ਚਿਰ ਸੰਵਿਧਾਨ ਹੈ, ਬਾਬਾ ਸਾਹਿਬ ਜੀ ਨੇ ਵੀ ਕਿਹਾ ਸੀ ਕਿ ਜਿੰਨਾ ਚਿਰ ਸੰਵਿਧਾਨ ਹੈ ਓਨਾ ਚਿਰ ਸਮਝ ਲਿਓ ਮੈਂ ਜੀਂਦਾ ਆ। ਜਿਸ ਦਿਨ ਸੰਵਿਧਾਨ ਚਲਾ ਗਿਆ, ਉਸ ਦਿਨ ਸਮਝ ਲਿਓ ਵੀ ਮੈਂ ਵੀ ਹੈ ਨਹੀਂ ਇਸ ਦੁਨੀਆ ਤੇ। ਤੇ ਮੇਰੀ ਨੌਜਵਾਨਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰਿਆਂ ਨੇ ਮਿਲ ਕੇ ਆਓ ਅੱਜ ਇਸ ਦਿਨ ਸੰਕਲਪ ਕਰੀਏ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇਸ ਦਿਨ ਤੇ ਸੰਕਲਪ ਕਰੀਏ ਕਿ ਅਸੀਂ ਸੰਵਿਧਾਨ ਦੀ ਰੱਖਿਆ ਲਈ ਜੇ ਸਾਨੂੰ ਜਾਨਾਂ ਵੀ ਕੁਰਬਾਨ ਕਰਨੀਆਂ ਪਈਆਂ ਤੇ ਅਸੀਂ ਜਾਨਾਂ ਵੀ ਕੁਰਬਾਨ ਕਰਾਂਗੇ। ਇੱਕ ਵਾਰੀ ਫੇਰ ਮੈਂ ਸਮੁੱਚੇ ਮਾਨਵਤਾ ਨੂੰ, ਜੋ ਬਾਬਾ ਸਾਹਿਬ ਨਾਲ ਪਿਆਰ ਕਰਦੀ ਹੈ, ਉਸ ਮਾਨਵਤਾ ਨੂੰ ਇਸ ਬਹੁਤ ਹੀ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਸ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ।
ਨਾਮ ਤੇਰੇ ਨਾਮ ਤੇਰੇ ਨਾਮ ਤੇਰੇ ਨਾਮ ਤੇਰੋ ਆਰਤ ਬਦਲ ਮੁਰਾਰੇ, ਨਾਮ ਤੇਰੋ ਆਰਤ ਬਦਲ ਮੁਰਾਰੇ, ਹਰਿ ਕੇ ਨਾਮ ਬਿਨ ਤੁਝੇ ਗਗਨ ਪਸਾਰੇ, ਹਰਿ ਕੇ ਨਾਮ ਬਿਨ ਤੁਝੇ ਗਗਨ ਪਸਾਰੇ।
ਓ ਯਾਰ।
ਹਲੂਣਾ ਟੁੱਟੀ ਕੌਮ ਜਗਾਇਆ।
ਉਹਦੇ ਆਪਣਾ ਪ੍ਰਧਾਨ ਉਹ ਬੜਾ ਮੁੱਦਾ ਲੱਗ ਗਿਆ।
ਸਾਡਾ ਕਿੱਥੇ ਗਿਆ?
ਉਹਨਾਂ ਦੇ ਜਨਮ ਦਿਹਾੜੇ ਤੇ ਰਹੀਮਪੁਰ ਤੋਂ ਵੀਰ ਐਮਸੀ ਸਾਡੇ ਬਲਵਿੰਦਰ ਬਿੰਦੀ ਜੀ, ਲੱਕੀ ਜੀ, ਹੋਰ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਸੰਦੇਸ਼ ਜਨ ਜਨ ਤੱਕ ਪਹੁੰਚਾਇਆ ਜਾਵੇ। ਸਮੂਹ ਸਾਥੀ, ਸ਼ਹਿਰ ਦੇ ਸਾਰੇ ਜ਼ਿੰਮੇਵਾਰ ਸਾਥੀ, ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ, ਹੋਰ ਜਥੇਬੰਦੀਆਂ ਦੇ ਸਾਰੇ ਸਾਥੀ ਮੂਹਰੇ ਹੋ ਕੇ ਸਾਰੇ ਯਾਤਰਾ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ ਔਰ ਸ਼ਹਿਰ ਵੱਲੋਂ ਵੀ ਪੂਰਾ ਜਿਹੜਾ ਸਹਿਯੋਗ ਮਿਲ ਰਿਹਾ ਹੈ। ਸਾਰੇ ਸਾਥੀਆਂ ਨੂੰ, ਦੇਸ਼ਾਂ ਵਿਦੇਸ਼ਾਂ ਤੋਂ ਵਾਸੀਆਂ ਨੂੰ, ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ
ਕੁਰਬਾਨ ਕਰਦੇ।
ਕਰ ਔਲਾਦ ਵੀ ਕੁਰਬਾਨ ਕਰ ਗਏ।
ਬੈਂਡ ਵਾਲੀ ਗੱਡੀ ਦੇ ਪਿੱਛੇ ਰਹਿਣਾ, ਕਿਸੇ ਨੇ ਅੱਗੇ ਆਉਣ ਦੀ ਕੋਸ਼ਿਸ਼ ਕਰਨੀ, ਕੋਈ ਵੀ ਹੋਵੇ। ਪਲੀਜ਼ ਬੇਨਤੀ ਹੈ ਕਿ ਬੈਂਡ ਵਾਲੀ ਗੱਡੀ ਦੇ ਮਗਰ ਰਹਿਣਾ, ਜਿਹੜੀ ਉਹਨਾਂ ਤੋਂ ਬਿਨਾਂ ਆ ਕੇ ਰਹਿਣਾ ਆਪਣੇ ਰੋਕੇ ਰਹਿਣਾ, ਠੀਕ ਹੈ ਨਾ ਜੀ?
ਹੁਣ ਉਧਰ ਘੋੜਾ ਜਾ ਦੂਏ ਜਾਣਾ ਆ ਬੱਸ ਅੱਡੇ ਤੇ, ਉੱਥੇ ਜਾ ਕੇ ਬਹਿੰਦੇ ਆ, ਠੀਕ ਨੀ?
ਇਕੱਠੇ ਹੋ ਕੇ ਨਹੀਂ ਬੰਦੇ ਤੋੜਦੇ ਸਾਡੇ ਹੈਂ।
किया खून का जिसने पानी और ना करो।
ਬਾਬਾ ਨੇ ਤੁਹਾਰੀ ਖਾਤਰ ਹਰ ਪਲ ਕਰਦੀ ਜ਼ਿੰਦਗਾਨੀ, ਦਿਆ ਖੂਨ ਜਿਸਨੇ ਪਾਣੀ ਔਰ ਯਾਦ ਕਰੋ ਕੁਰਬਾਨੀ। ਬਾਬਾ ਨੇ ਤੁਹਾਰੀ ਖਾਤਰ ਹਰ ਪਲ ਕਰਦੀ ਜ਼ਿੰਦਗਾਨੀ, ਦਿਆ ਖੂਨ।
ਹਰ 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 ਹਰ।
ਭੀਮ ਰਾਓ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਲੈ ਕੇ ਭੀਮ ਰਾਓ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ।
ਉਹ ਤਨ ਤੇ ਕਬਜ਼ਾ ਨੇ ਚੱਲੇ, ਉਹ ਬੋਲੇ ਮਨੋਂ ਬਾਜ ਹੱਲੇ, ਉਹ ਟਿਕੇ ਵੀਰ ਜਿਗਰ ਦੇ ਚੱਲੇ, ਬਾਬਰ ਹੱਥ ਜਾ ਬੰਦੇ, ਲੈ ਕੇ ਬਾਬਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਲੈ ਕੇ ਭੀਮ ਰਾਓ ਨੇ ਦਿੱਤੇ ਸਾਨੂੰ ਹੱਕ ਉਹ ਉਹ ਫੜ ਕੇ ਵਿਰੋਧੀ ਹਾਰੇ, ਉਹ ਪਿੱਟੀ ਬਿੱਲੀ ਬਣ ਕੇ ਸਾਰੇ, ਓਏ ਅੱਗੇ ਕੇ ਉਹਨੇ ਕੇ ਬਾਬਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਇਹ ਕੇ ਬਰਾਬਰ ਦਿੱਤੇ ਸਾਨੂੰ ਹੱਕ, ਉਹਨੇ ਕੇ ਬਾਬਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਇਹ ਕੇ ਬਰਾਬਰ ਦਿੱਤੇ।
ਗਲੀ ਗਲੀ ਸੇ ਜੈ ਬਾਬਾ ਦੀ। ਗਲੀ ਗਲੀ।